ਹਾਰਟੀਕਲਚਰ ਡਿਪਾਰਟਮੈਂਟ ਵੱਲੋਂ ਬੜੇ ਲੰਬੇ ਸਮੇਂ ਤੋਂ ਜਿਸ ਪ੍ਰੋਜੈਕਟ ਦੀ ਤਿਆਰੀ ਕਰ ਰਹੇ ਸੀ, ਇਹ ਜੋ ਪ੍ਰੋਜੈਕਟ ਹੈਗਾ, ਆਪਣਾ ਪਿੰਡ ਆਪਣਾ ਬਾਗ, ਇਹ ਜੋ ਬਾਗ ਲੱਗਣੇ ਹਨ, ਪੰਚਾਇਤੀ ਜ਼ਮੀਨ ਉੱਪਰ ਲੱਗਣੇ ਹਨ। ਇਸ ਕਰਕੇ ਪੰਚਾਇਤੀ ਰਾਜ ਵੱਲੋਂ ਵੀ ਸਾਨੂੰ ਪੂਰਾ ਸਹਿਯੋਗ ਮਿਲਿਆ ਗਿਆ, ਕਿਉਂਕਿ ਉਹਨਾਂ ਦੇ ਪਿੰਡਾਂ 'ਚ ਜਿੰਨੇ ਵੀ ਜ਼ਮੀਨਾਂ ਨੇ, ਉਹ ਪੰਚਾਇਤੀ ਰਾਜ ਦੇ ਅਧੀਨ ਆਉਂਦੀਆਂ ਨੇ। ਸੋ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਥੀਓ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਜਦੋਂ ਦੀ ਸਰਕਾਰ ਬਣੀ ਹੈ, ਉਹਨਾਂ ਦੇ ਮਨ ਦੇ ਵਿੱਚ ਇੱਕ ਸੁਪਨਾ ਸੀ ਕਿ ਪੰਜਾਬ ਦਾ ਜੋ ਪਾਣੀ ਜ਼ਮੀਨ ਦੇ ਵਿੱਚ ਥੱਲੇ ਜਾਈ ਜਾ ਰਿਹਾ ਹੈ, ਉਹਦਾ ਲੈਵਲ ਉੱਪਰ ਚੁੱਕਣ ਵਾਸਤੇ, ਪਾਣੀ ਦੀ ਬਚਤ ਕਰਨ ਵਾਸਤੇ, ਜਿੱਥੇ ਉਹਨਾਂ ਨੇ ਨਹਿਰੀ ਪਾਣੀ ਦਾ ਖੇਤੀ ਵਿੱਚ ਇਸਤੇਮਾਲ ਕਰ ਰਹੇ ਨੇ ਵੱਧ ਤੋਂ ਵੱਧ, ਉਹਦੇ ਨਾਲ ਨਾਲ ਅਗਰ ਅਸੀਂ ਡਿਵਰਸੀਫਿਕੇਸ਼ਨ ਆਫ the agriculture ਕਰਾਂਗੇ, ਸਾਡਾ ਉਹਦੇ ਨਾਲ ਪਾਣੀ ਦੀ ਹੋਰ ਬਚਤ ਹੋਏਗੀ। ਕਿਉਂਕਿ ਜਦੋਂ ਵੀ ਕੋਈ ਕੰਮ ਕਰਨਾ ਹੁੰਦਾ ਹੈ, ਉਹਦਾ ਕੋਈ ਨਾ ਕੋਈ ਇੱਕ ਐਗਜ਼ਾਮਪਲ ਸੈੱਟ ਕਰਨੀ ਪੈਂਦੀ ਹੈ। ਸੋ ਮੇਰੇ ਧਿਆਨ 'ਚ ਆਇਆ, ਕਿਉਂ ਨਾ ਜੋ ਪੰਜਾਬ ਸਰਕਾਰ ਦੀ ਜੋ ਜ਼ਮੀਨਾਂ ਹਨ ਪੰਚਾਇਤੀ ਰਾਜ ਦੀਆਂ, ਉਹਦੇ ਵਿੱਚ ਵੀ ਜੋ ਹੈ, ਅਗਰ ਕਿਸਾਨਾਂ ਨੂੰ, ਜਿਹੜੇ ਉੱਥੇ ਪੰਚਾਇਤ ਹੈਗੀ, ਉਹਨਾਂ ਨੂੰ ਬੇਨਤੀ ਕੀਤੀ ਜਾਵੇ ਕਿ ਤੁਸੀਂ ਕੁਝ ਹਿੱਸਾ ਆਪਣੀ ਪੰਚਾਇਤ ਦੀ ਜ਼ਮੀਨ ਦਾ ਉੱਥੇ ਬਾਗ ਲਗਾਓ, ਤਾਂ ਕਿ ਜਦੋਂ ਤੁਸੀਂ ਉੱਥੇ ਬਾਗ ਲਗਾਓਗੇ, ਜਦੋਂ 2-3 ਸਾਲਾਂ ਬਾਅਦ ਇਨਕਮ ਹੋਏਗੀ, ਇੱਕ ਤੇ ਪੰਚਾਇਤਾਂ ਦੀ ਇਨਕਮ ਵਧੇਗੀ, ਜਿਹੜੀ ਕਿ ਉਹਨਾਂ ਨੂੰ ਅੱਗੇ ਪਹਿਲੇ ਝੋਨੇ ਤੋਂ ਠੇਕਾ ਘੱਟ ਆਉਂਦਾ ਹੈ। ਉਹਦੇ ਨਾਲ ਪੰਚਾਇਤ ਅਗਰ ਖੁਸ਼ਹਾਲ ਹੋਏਗੀ, ਪੈਸਾ ਜ਼ਿਆਦਾ ਆਏਗਾ ਪੰਚਾਇਤ ਦੇ ਵਿੱਚ, ਉਹਦੀ ਡਿਵੈਲਪਮੈਂਟ ਹੋਏਗੀ, ਕਿਉਂਕਿ ਕਿਸੇ ਵੀ ਪੰਚਾਇਤ ਦੀ ਜੋ ਡਿਵੈਲਪਮੈਂਟ ਹੈ, ਉਹਦੇ ਪੈਸੇ ਦੇ ਨਾਲ ਹੀ ਹੋ ਸਕਦੀ ਹੈ।
ਸਰਕਾਰ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਚੱਲਦੀ ਹੈ, ਸਰਕਾਰ ਦਾ ਇੱਕੋ ਉਦੇਸ਼ ਹੈ, ਰੰਗਲਾ ਪੰਜਾਬ ਬਣਾਉਣਾ, ਹਰਿਆ ਭਰਿਆ ਪੰਜਾਬ ਬਣਾਉਣਾ, ਸੋਹਣਾ ਪੰਜਾਬ ਬਣਾਉਣਾ। ਇਹ ਉਸੇ ਦੇ ਤਹਿਤ ਇਹ ਅਸੀਂ ਪਾਇਲਟ ਪ੍ਰੋਜੈਕਟ ਨੂੰ ਅੱਜ ਹਰੀ ਝੰਡੀ ਦਿੱਤੀ ਹੈ। ਤਕਰੀਬਨ ਤਕਰੀਬਨ 65 ਏਕੜ ਦੇ ਕਰੀਬ ਪੂਰੇ ਪੰਜਾਬ ਦੇ ਅੰਦਰ 10 ਜ਼ਿਲ੍ਹਿਆਂ ਦੇ ਵਿੱਚ ਇਹ ਬਾਗ ਲਗਾਏ ਜਾਣਗੇ ਔਰ ਇਹ ਬਾਗ ਜਿਹੜੇ ਹੋਣਗੇ, ਇਹ ਅਲੱਗ-ਅਲੱਗ ਫਰੂਟਾਂ ਦੇ ਬਾਗ ਹੋਣਗੇ। ਇਹ ਜਿਹੜਾ ਆਪਣਾ ਪਿੰਡ ਆਪਣਾ ਬਾਗ ਜਿਹੜਾ ਪ੍ਰੋਜੈਕਟ ਹੈ, ਅੱਜ ਅਫੀਸ਼ੀਅਲੀ ਲਾਂਚ ਕਰ ਦਿੱਤਾ ਗਿਆ। ਬਹੁਤ ਬਹੁਤ ਧੰਨਵਾਦ ਜੀ।